ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਦੇ ਵਿੱਚ ਅੱਜ ਫੈਪ ਅਵਾਰਡ ਦੋ ਹਜ਼ਾਰ ਚੌਵੀ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ। ਅੱਜ ਪਹਿਲੇ ਦਿਨ ਜਿਹੜੇ ਨੇ ਚਾਂਸਲਰ ਸਤਨਾਮ ਸਿੰਘ ਸੰਧੂ ਅਤੇ ਰਾਜ ਸਭਾ ਮੈਂਬਰ ਨੇ ਜੋ ਸਤਨਾਮ ਸਿੰਘ ਸੰਧੂ, ਉਹ ਵਿਸ਼ੇਸ਼ ਤੌਰ ਤੇ ਉਰੇ ਮੁੱਖ ਮਹਿਮਾਨ ਦੇ ਤੌਰ ਤੇ ਉਰੇ ਪੁੱਜੇ ਨੇ ਤੇ ਇਹਨਾਂ ਦੇ ਵਿੱਚ ਇੱਕ ਜਿਹੜਾ ਹੈ ਫਿਲਮੀ ਅਤੇ ਪੰਜਾਬੀ ਗਾਇਕ ਜਿਹੜੇ ਨੇ, ਐਕਟਰ ਨੇ ਗੁਰਨਾਮ ਭੁੱਲਰ, ਉਹ ਵੀ ਉਰੇ ਪਹੁੰਚੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਦੋ ਹਜ਼ਾਰ ਚੌਵੀ ਫੈਬ ਅਵਾਰਡ ਦੀਆਂ ਤਸਵੀਰਾਂ। ਸਤਨਾਮ ਸਿੰਘ ਸੰਧੂ ਕੀ ਕਹਿੰਦੇ ਨੇ, ਜੋ ਪੰਜਾਬੀ ਗਾਇਕ ਨੇ, ਉਹ ਉਹਨਾਂ ਦੇ ਵੱਲੋਂ ਕੀ ਅ, ਅ, ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਗਿਆ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਹੋ ਝੱਲੀ ਨਹੀਂ ਓ ਜਾਂਦੀ ਵੇ ਮੜਕ ਮੁਟਿਆਰ ਦੀ, ਵੇਖਿਆ ਹੀ ਬਣਦੀ ਏ ਟੌਰ ਸਰਦਾਰ ਦੀ। ਖਾਤੇ ਉਮਰਾਂ ਦੇ ਤੇਰੇ ਨਾਲ ਖੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਉਹ ਜਿਵੇਂ ਗੁੱਡੀਆਂ ਨਾਲ ਪਟੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਉਹ ਮੇਰੀ ਅੱਖ ਦਾ ਇਸ਼ਾਰਾ ਜਿੰਦ ਆਸ਼ਿਕਾਂ ਦੀ ਮੰਗਦਾ, ਕਹਿੰਦੀਆਂ ਕਹਾਉਂਦੀਆਂ ਨੂੰ ਤੂੰ ਵੀ ਸੂਲੀ ਟੰਗਦਾ। ਗੱਲ ਦਿਲ ਵਾਲੀ ਕੌਣ ਫਰੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਤਾੜੀ ਤੁਸੀਂ ਜ਼ਿਆਦਾ ਮਾਰ ਸਕਦੇ। ਗੁੱਡੀਆਂ ਨਾਲ ਪਟੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਹੋ ਨੈਣਾਂ ਨਾਲ ਨੈਣ ਬਾਤਾਂ ਪਾਉਂਦੇ ਆ ਬਥੇਰੀਆਂ, ਵਿਸਰੇ ਤੂੰ ਚੜਾਵੇਂ ਹੋ ਸਦਰਾਂ ਵੇ ਮੇਰੀਆਂ। ਉਹ ਗੱਲ ਪੱਕੀ ਕਰ ਪਾ ਕੇ ਵਿਚੋਲੇ ਵੇ, ਤੇਰੇ ਨਾਲ, ਉਹ ਜਿਵੇਂ ਗੁੱਡੀਆਂ ਨਾਲ ਪਟੋਲੇ ਵੇ, ਤੇਰੇ ਨਾਲ ਮੈਂ ਜੱਚਦੀ। Thank you ਜੀ, ਮੇਰੀ ਇੰਨੀ ਹਾਜ਼ਰੀ ਕਬੂਲ ਕਰੋ। ਬਹੁਤ ਸਾਰਾ ਪਿਆਰ।
ਫੈਡਰੇਸ਼ਨ, ਸਕੂਲ ਫੈਡਰੇਸ਼ਨ ਵੱਲੋਂ ਜਿਹੜੇ ਅਵਾਰਡ ਸ਼ੁਰੂ ਕੀਤੇ ਗਏ ਸੀ ਕੁਝ ਸਾਲ ਪਹਿਲੇ ਔਰ ਹੁਣ ਇਹ ਨੈਸ਼ਨਲ ਅਵਾਰਡ ਬਣ ਚੁੱਕੇ ਹੈ। ਇਹ ਬੇਸਿਕਲੀ ਪੰਜਾਬ ਦੇ ਪ੍ਰਾਈਵੇਟ ਸਕੂਲ ਟੀਚਰਸ ਜਿਹੜੇ ਵੱਡੀ ਗਿਣਤੀ ਦੇ ਵਿੱਚ, ਜਿਹੜੇ ਪਹਿਲਾਂ ਕਦੇ ਰੈਕੋਗਨਾਈਜ਼ ਨਹੀਂ ਕੀਤੇ ਗਏ ਸੀ, ਉਹਨਾਂ ਵਾਸਤੇ ਵੱਖ-ਵੱਖ ਖੇਤਰ ਦੇ ਵਿੱਚ ਚੰਗੀ ਪਰਫਾਰਮੈਂਸ ਦੇ ਬਦਲੇ ਇਹ ਅਵਾਰਡ ਸ਼ੁਰੂ ਕੀਤੇ ਗਏ ਆ। ਮੈਂ ਫੈਡਰੇਸ਼ਨ ਦੇ ਪ੍ਰਧਾਨ ਡਾਕਟਰ ਜਗਜੀਤ ਸਿੰਘ ਜੀ ਧੂਰੀ ਤੇ ਉਹਨਾਂ ਦੇ ਪੂਰੀ ਟੀਮ ਨੂੰ ਇਸ ਗੱਲ ਵਾਸਤੇ ਵਧਾਈ ਦੇਣੀ ਚਾਹੁੰਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਮਿਆਰੀ ਸਿੱਖਿਆ ਨੂੰ ਉਤਸ਼ਾਹਤ ਕਰਨ ਦੇ ਵਾਸਤੇ ਇਹ ਅਵਾਰਡ ਸ਼ੁਰੂ ਕੀਤੇ ਹੈ, ਕਿਉਂਕਿ ਜਦੋਂ ਕਿਸੇ ਅਧਿਆਪਕ ਨੂੰ ਚੰਗੇ ਕੰਮ ਕਰਨ ਦੇ ਬਦਲੇ ਕੋਈ ਸਨਮਾਨ ਮਿਲਦਾ ਹੈ, ਅਵਾਰਡ ਮਿਲਦਾ ਹੈ, ਤਾਂ ਉਹ ਹੋਰ ਅਧਿਆਪਕਾਂ ਨੂੰ ਵੀ ਪ੍ਰੇਰਿਤ ਕਰਦਾ ਹੈ ਔਰ ਉੱਥੇ ਹੀ ਉਹ ਹੋਰ ਤਨਦੇਹੀ ਦੇ ਨਾਲ ਕੰਮ ਕਰਦਾ ਹੈ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਿਰਫ ਅਧਿਆਪਕਾਂ ਵਾਸਤੇ ਹੀ ਅਵਾਰਡ ਜਿਹੜੇ ਨੇ ਉਹ ਸੀਮਿਤ ਨਹੀਂ। ਇਸ ਦੇ ਵਿੱਚ ਚੰਗਾ ਸਕੂਲ ਚਲਾਉਣ ਵਾਲੇ ਪ੍ਰਿੰਸੀਪਲ ਸਾਹਿਬ, ਚੰਗਾ ਪਰਫਾਰਮ ਕਰਨ ਵਾਲੇ ਅਧਿਆਪਕ, ਅਲੱਗ-ਅਲੱਗ ਖੇਤਰ ਵਿੱਚ ਪਰਫਾਰਮੈਂਸ ਦਿਖਾਉਣ ਵਾਲੇ ਵਿਦਿਆਰਥੀਆਂ ਨੂੰ ਵੀ ਇੱਥੇ ਸਨਮਾਨ ਕੀਤਾ ਗਿਆ। ਅਕੈਡਮਿਕ ਪਰਫਾਰਮੈਂਸ ਦੇ ਆਧਾਰ ਤੇ, ਸਪੋਰਟਸ ਪਰਫਾਰਮੈਂਸ ਦੇ ਆਧਾਰ ਤੇ, ਕਲਚਰਲ ਪਰਫਾਰਮੈਂਸ ਦੇ ਆਧਾਰ ਤੇ ਇੱਥੇ ਅਲੱਗ-ਅਲੱਗ ਅਵਾਰਡ ਕੈਟਾਗਰੀ ਜਿਹੜੀ ਦਿੱਤੀਆਂ ਗਈਆਂ ਨੇ। ਔਰ ਇਹ ਪੰਜਾਬ ਤੋਂ ਸ਼ੁਰੂ ਹੋਈ ਅਵਾਰਡ ਸੈਰੇਮਨੀ ਜਿਹੜੀ ਆ, ਉਹ ਪੂਰੇ ਦੇਸ਼ ਦੇ ਵਿੱਚ ਹੁਣ ਇਸ ਦੀ ਮੰਗ ਉੱਠੀ ਹੈ, ਕਿਉਂਕਿ ਪੰਜਾਬ ਨੇ ਇਸ ਦੇ ਵਿੱਚ ਮੋਹਰੀ ਰੋਲ ਅਦਾ ਕੀਤਾ ਹੈ। ਔਰ ਇਸ ਦੇ ਵਾਸਤੇ ਮੈਂ ਸਕੂਲ ਫੈਡਰੇਸ਼ਨ ਦੇ ਸਾਰੇ ਸਾਥੀਆਂ ਨੂੰ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ।
ਕਿੰਨੇ ਕੁ ਸਕੂਲਾਂ ਨੇ ਇਸ ਦੇ ਵਿੱਚ ਭਾਗ ਲਿੱਤਾ?
ਆ ਮੇਰੇ ਖਿਆਲ ਬਾਰਾਂ ਸੌ ਤੋਂ ਉੱਪਰ ਅਵਾਰਡ ਕੈਟੇਗਰੀ ਨੇ ਅਲੱਗ-ਅਲੱਗ, ਜਿਨ੍ਹਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਵੀ ਸੈਂਕੜੇ ਦੀ ਗਿਣਤੀ ਵਿੱਚ ਨੇ। ਲੇਕਿਨ ਇਹ ਪਿਓਰ ਮੈਰਿਟ ਦੇ ਆਧਾਰ ਤੇ, ਕਿਉਂਕਿ ਜਿਹੜੀ ਫੈਡਰੇਸ਼ਨ ਵੱਲੋਂ ਅਵਾਰਡ ਦੀ ਸਿਲੈਕਸ਼ਨ ਹੈ ਉਹਦੇ ਵਾਸਤੇ ਪੈਰਾਮੀਟਰ ਡਿਫਾਈਨ ਕੀਤੇ ਗਏ ਆ ਔਰ ਉਹਨਾਂ ਪੈਰਾਮੀਟਰ ਦੇ ਆਧਾਰ ਤੇ ਇੱਕ ਕਮੇਟੀ ਜਿਹੜੀ ਹੈਗੀ ਆ ਉਹਨੂੰ ਸਕਰੂਟਨਾਈਜ਼ ਕਰਦੀ ਆ। ਸਕਰੂਟਨਾਈਜ਼ ਕਰਨ ਤੋਂ ਬਾਅਦ ਉਹ ਅਵਾਰਡ ਸੈਰੇਮਨੀ ਕੀਤੀ ਜਾਂਦੀ ਹੈ ਤੇ ਇਸ ਦੇ ਵਿੱਚ ਜਿਹੜੀ ਭਰਪੂਰ ਸ਼ਮੂਲੀਅਤ ਜਿਹੜੀ ਹੈਗੀ ਆ, ਕਿਉਂਕਿ ਇਹਨਾਂ ਅਵਾਰਡ ਦੀ ਭਰੋਸੇਯੋਗਤਾ ਹੁਣ ਉਹ ਸਰਕਾਰੀ ਜਿਹੜੇ ਅਧਿਆਪਕਾਂ ਨੂੰ ਸਨਮਾਨ ਮਿਲਦੇ ਉਸ ਦੇ ਬਰਾਬਰ ਦੀ ਹੋ ਗਈ ਹੈ, ਕਿਉਂਕਿ ਇਹਨਾਂ ਅਵਾਰਡ ਸੈਰੇਮਨੀ ਦੇ ਵਿੱਚ ਜਿਹੜੇ ਵੱਡੇ ਵੱਡੇ ਅਧਿਕਾਰੀ ਹੈ, ਜਿਵੇਂ ਇਸ ਸਾਲ ਗਵਰਨਰ ਸਾਹਿਬ ਆ ਰਹੇ ਹੈ ਜਾਂ ਪਿਛਲੇ ਸਾਲ ਪਹਿਲਾਂ ਮੁੱਖ ਮੰਤਰੀ ਵੀ ਆਉਂਦੇ ਰਹੇ ਆ, ਕੇਂਦਰੀ ਮੰਤਰੀ ਵੀ ਆਉਂਦੇ ਰਹੇ ਆ, ਹੋਰ ਮੰਤਰੀ ਵੀ ਜਿਹੜੇ ਆ ਉਹ ਇਸ ਦੇ ਵਿੱਚ ਸ਼ਮੂਲੀਅਤ ਕਰਦੇ ਆ, ਤਾਂ ਕਿ ਪੰਜਾਬ ਦੇ ਪ੍ਰਾਈਵੇਟ ਖੇਤਰ ਵਿੱਚ ਕੰਮ ਕਰਨ ਵਾਲੇ ਅਧਿਆਪਕਾਂ ਨੂੰ ਸਨਮਾਨ ਜਿਹੜਾ ਦਿੱਤਾ ਜਾਵੇ ਔਰ ਉਹਨਾਂ ਦੇ ਵਿੱਚ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਭਾਵਨਾ ਨਾ ਨਾ ਰਹੇ ਕਿ ਸਰਕਾਰੀ ਤੇ ਪ੍ਰਾਈਵੇਟ ਦੇ ਵਿੱਚ ਕੋਈ ਅੰਤਰ ਹੈ। ਅਸੀਂ ਸਾਰੇ ਸਮਾਜ ਦੀ ਸੇਵਾ ਨੂੰ ਸਮਰਪਿਤ ਹੈ, ਜਿੰਨੇ ਵੀ ਲੋਕ ਐਜੂਕੇਸ਼ਨ ਦੇ ਵਿੱਚ ਕੰਮ ਕਰਦੇ ਆ। ਤੇ ਮੈਂ ਸਮਝਦਾ ਕਿ ਇਸ ਦੇ ਵਾਸਤੇ ਜਿਹੜੀ ਸਕੂਲ ਫੈਡਰੇਸ਼ਨ ਹੈ, ਇਹਦਾ ਜਿਹੜਾ ਸ਼੍ਰੇਅ ਹੈ, ਇਹਦਾ ਸਿਹਰਾ ਉਹਨਾਂ ਦੇ ਸਿਰ ਤੇ ਜਾਂਦਾ।
ਇੱਕ ਸਿੱਖਿਆ ਦੇ ਯੁੱਗ ਦੇ ਵਿੱਚ ਇੱਕ ਨਵੀਂ ਟੈਕਨੋਲੋਜੀ ਜਿਹੜੀ ਆਈ ਹੈ, ਰੋਬੋਟ ਦੇ ਨਾਲ ਜਿਹੜੀ ਹੈ ਬੱਚਿਆਂ ਦੀ ਜਿਹੜੀ ਪੜ੍ਹਾਈ ਸ਼ੁਰੂ ਕੀਤੀ ਗਈ ਹੈ, ਕਿੰਨੀ ਕੁ ਕਾਰਗਰ ਸਿੱਧ ਹੋ ਗਈ ਹੈ?
ਨਹੀਂ, ਦੇਖੋ, ਸਮੇਂ ਦੇ ਹਾਣ ਦੀ ਸਿੱਖਿਆ ਪ੍ਰਦਾਨ ਕਰਨਾ ਬਹੁਤ ਜ਼ਰੂਰੀ ਹੈ ਔਰ ਸਮੇਂ ਦੇ ਹਾਣ ਦੀ ਸਿੱਖਿਆ ਦੇਣ ਵਾਸਤੇ ਜਿਹੜੀ ਟੈਕਨੋਲੋਜੀ ਸਮੇਂ-ਸਮੇਂ ਤੇ ਆਉਂਦੀ ਹੈ, ਟੈਕਨੋਲੋਜੀ ਉਸ ਤੇ ਕੰਮ ਕਰਨਾ, ਉਹਨੂੰ ਇੰਟਰੋਡਿਊਸ ਕਰਨਾ, ਇਹ ਮੈਂ ਸਮਝਦਾ ਕਿ ਬਹੁਤ ਵੱਡੀ ਪਹਿਲ ਕਦਮੀ ਕੀਤੀ ਗਈ ਹੈ। ਡਾਕਟਰ ਜਗਜੀਤ ਸਿੰਘ ਧੂਰੀ ਜੀ ਨੂੰ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਕਿਉਂਕਿ ਇਹਨਾਂ ਚੀਜ਼ਾਂ ਉੱਪਰ ਬਹੁਤ ਖਰਚਾ ਆਉਂਦਾ ਹੈ ਔਰ ਪੰਜਾਬ ਦੇ ਪ੍ਰਾਈਵੇਟ ਸਕੂਲ ਜਿਹੜੇ ਆ ਅੱਗੇ ਹੋ ਕੇ, ਕਿਉਂਕਿ ਹੁਣ ਤੱਕ ਸਰਕਾਰ ਵੱਲੋਂ ਵੀ ਹਜੇ ਤੱਕ ਇਹ ਤੇ ਕੰਮ ਨਹੀਂ ਕੀਤਾ ਗਿਆ, ਲੇਕਿਨ ਪ੍ਰਾਈਵੇਟ ਸਕੂਲਾਂ ਨੇ ਇਹ ਤੇ ਕੰਮ ਕੀਤਾ ਹੈ ਔਰ ਲੈ ਕੇ ਆਏ। ਔਰ ਮੈਂ ਸਮਝਦਾ ਕਿ ਅਸੀਂ ਆਪਣੇ ਵਿਦਿਆਰਥੀਆਂ ਨੂੰ ਵਿਸ਼ਵ ਪੱਧਰੀ ਮੁਕਾਬਲੇ ਵਾਸਤੇ ਅਗਰ ਤਿਆਰ ਕਰਨਾ ਤਾਂ ਸਾਨੂੰ ਹਰ ਤਰੀਕੇ ਦੀ ਜਿਹੜੀ ਟੈਕਨੋਲੋਜੀ ਆ ਉਸ ਦਾ ਉਪਯੋਗ ਕਰਨਾ ਹੋਵੇ।
ਸਰ, ਤੁਸੀਂ ਰਾਜ ਸਭਾ ਦੇ ਮੈਂਬਰ ਹੋ ਜੀ, ਤੇ ਸਰਕਾਰਾਂ ਨੂੰ ਕੀ ਅ, ਅ, ਸਿੱਖਿਆ ਨੂੰ ਉੱਚਾ ਚੁੱਕਣ ਲਈ ਕੀ ਕਦਮ ਅ, ਚੁੱਕ ਰਹੇ ਹੋ?
ਨਹੀਂ, ਭਾਰਤ ਸਰਕਾਰ ਤੁਸੀਂ ਦੇਖੋਗੇ ਕਿ ਪੀਐਮ ਸ਼੍ਰੀ ਯੋਜਨਾ ਜਿਹੜੀ ਆ ਉਹ ਪੰਜਾਬ ਦੇ ਵਿੱਚ ਵੀ ਤਿੰਨ ਸੌ ਤੋਂ ਵੱਧ ਜਿਹੜੇ ਸਕੂਲ ਆ ਉਸ ਦੇ ਵਿੱਚ ਲਏ ਗਏ ਆ। ਸਿੱਖਿਆ ਦੇ ਮਿਆਰ ਨੂੰ ਤੇ ਸਿੱਖਿਆ ਦੇ ਵਿਸਥਾਰ ਨੂੰ ਯਕੀਨੀ ਬਣਾਉਣ ਵਾਸਤੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਬਜਟ ਵੀ ਰੱਖਿਆ, ਬਹੁਤ ਵੱਡੇ ਪੱਧਰ ਤੇ ਨਵੀਆਂ ਨੀਤੀਆਂ ਵੀ ਬਣਾਈਆਂ ਜਾ ਰਹੀਆਂ ਔਰ ਨਵੀਂ ਸਿੱਖਿਆ ਨੀਤੀ ਆਉਣ ਤੇ ਬਾਅਦ ਤਾਂ ਸਕੂਲ ਐਜੂਕੇਸ਼ਨ ਤੋਂ ਲੈ ਕੇ ਹਾਇਰ ਐਜੂਕੇਸ਼ਨ ਤੱਕ ਬਹੁਤ ਵੱਡੇ ਰਿਫਾਰਮ ਜਿਹੜੇ ਨੇ ਉਹ ਦੇਸ਼ ਦੇ ਵਿੱਚ ਹੋ ਚੁੱਕੇ ਆ ਔਰ ਦੇਸ਼ ਜਿਹੜਾ ਹੈਗਾ ਬਹੁਤ ਤੇਜ਼ੀ ਨਾਲ ਮਿਆਰੀ ਸਿੱਖਿਆ ਦੇ ਖੇਤਰ ਵਿੱਚ ਵਿਸ਼ਵ ਦੀ ਇੱਕ ਵੱਡੀ ਤਾਕਤ ਬਣ ਕੇ ਉੱਭਰ ਰਿਹਾ ਹੈ।
ਲਾਸਟ ਦੇ ਵਿੱਚ ਬੱਚਿਆਂ ਨੂੰ, ਸਟੂਡੈਂਟਾਂ ਨੂੰ ਕੀ ਸੰਦੇਸ਼ ਦੇਣਾ?
ਅ, ਮੇਰਾ ਖਿਆਲ ਹੈ ਕਿ ਸਾਨੂੰ ਬਹੁਤ ਮਿਹਨਤ ਕਰਨ ਦੀ ਜ਼ਰੂਰਤ ਹੈ। ਵਿਸ਼ਵ ਪੱਧਰੀ ਮੁਕਾਬਲੇ ਦੇ ਵਿੱਚ ਜਦੋਂ ਅੱਜ ਇੱਕ ਪਿੰਡ ਦੇ ਵਿੱਚ ਬੈਠਾ ਹੋਇਆ ਵਿਦਿਆਰਥੀ ਵੀ ਜਦੋਂ ਤਿਆਰੀ ਕਰਦਾ ਹੈ, ਤਾਂ ਉਸ ਨੂੰ ਇਹ ਸੋਚ ਕੇ ਕਰਨੀ ਚਾਹੀਦੀ ਹੈ ਕਿ ਜਿਹੜਾ ਮੁਕਾਬਲਾ ਹੈ ਉਹ ਹੁਣ ਲੋਕਲ ਨਹੀਂ ਹੈ, ਉਹ ਵਿਸ਼ਵ ਪੱਧਰ ਤੇ ਹੀ ਹੈ, ਤੇ ਉਸੇ ਮੁਤਾਬਕ ਹੀ ਸਾਨੂੰ ਆਪਣੇ ਆਪ ਨੂੰ ਤਿਆਰ ਕਰਨਾ ਚਾਹੀਦਾ ਹੈ ਔਰ ਉਸੇ ਪ੍ਰਕਾਰ ਹੀ ਸਾਨੂੰ ਆਪਣੀ ਮਿਹਨਤ ਕਰਨੀ ਚਾਹੀਦੀ ਹੈ।
ਮੈਨੂੰ ਬਹੁਤ ਖੁਸ਼ੀ ਹੈ ਜੀ, ਚੰਡੀਗੜ੍ਹ ਯੂਨੀਵਰਸਿਟੀ ਦਾ ਇਹ ਬਹੁਤ ਵਧੀਆ ਐਫਰਟ ਹੈ ਕਿ ਜਿਹੜੇ ਐਥਲੀਟਸ ਨੇ ਜਾਂ ਬਹੁਤ ਵਧੀਆ ਸਕੂਲਸ 'ਚ ਲੋਕ ਕੰਮ ਕਰ ਰਹੇ ਨੇ, ਜਿੰਨੇ ਵੀ ਪ੍ਰੋਫੈਸ਼ਨਲਸ ਨੇ, ਸਾਰਿਆਂ ਨੂੰ ਉਹਨਾਂ ਦੇ ਖਿੱਤੇ ਲਈ ਬਹੁਤ ਸਾਰਾ ਉਹਨਾਂ ਨੂੰ ਆਨਰ ਦਿੱਤਾ ਜਾ ਰਿਹਾ। ਸੋ ਮੈਂ ਆਪ ਮਾਣ ਮਹਿਸੂਸ ਕਰ ਰਿਹਾ ਇੱਥੇ ਪਹੁੰਚ ਕੇ।
चंडीगढ़ यूनिवर्सिटी जिस तरह से ये अवार्ड ऑर्गेनाइज कराया और फैप का ये फोर्थ सेशन है, फैप का ये फोर्थ अवार्ड है और ये private university private teachers students को अवार्ड्स देते हैं, तो कितना इम्पोर्टेंट है इस तरह के अवार्ड्स ऑर्गेनाइज कराना?
ਜੀ। ਜੀ। ਚੰਡੀਗੜ੍ਹ ਯੂਨੀਵਰਸਿਟੀ ਹਰ ਪਾਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਚਾਹੇ ਉਹ ਇੰਟਰਨੈਸ਼ਨਲ ਰੈਂਕਿੰਗ ਹੋਵੇ, ਚਾਹੇ ਉਹ ਮਿਊਜ਼ਿਕ ਦਾ ਫੀਲਡ ਹੋਵੇ, ਆਰਟ ਦਾ ਫੀਲਡ ਹੋਵੇ, ਹੁਣ ਲੋਕਾਂ ਨੂੰ ਸਨਮਾਨਿਤ ਕਰਨ ਦੇ ਲਈ ਸੋ ਚੰਡੀਗੜ੍ਹ ਯੂਨੀਵਰਸਿਟੀ ਹਮੇਸ਼ਾ ਆਪਣੇ ਵੱਲੋਂ ਹਰ ਤਰ੍ਹਾਂ ਦਾ ਬੈਸਟ ਐਫਰਟ ਕਰ ਰਹੀ ਹੈ ਔਰ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ।
ਅੱਜ ਕੱਲ੍ਹ ਨਵੀਂ ਜਨਰੇਸ਼ਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਅ, ਨਵੀਂ ਜਨਰੇਸ਼ਨ 'ਚ ਬਹੁਤ ਐਨਰਜੀ ਹੈ ਜੀ, ਸਾਰੇ ਬੜੇ ਪੋਜ਼ਿਟਿਵ ਨੇ ਔਰ ਨਵੀਂ ਟੈਕਨੋਲੋਜੀ ਦੇ ਨਾਲ ਸਾਰੇ ਨਵੇਂ ਮੁੰਡੇ ਕੰਮ ਕਰ ਰਹੇ ਆ। ਸੋ ਆਮ ਰੀਅਲੀ ਪ੍ਰਾਊਡ ਆਫ ਕਿ ਸਾਡੇ ਪੰਜਾਬ ਦਾ ਯੂਥ ਬਹੁਤ ਵਧੀਆ ਕੰਮ ਕਰ ਰਿਹਾ ਇੰਟਰਨੈਸ਼ਨਲ ਫੀਲਡਸ ਤੇ ਔਰ ਸਾਨੂੰ ਸਾਰਿਆਂ ਨੂੰ, I think, youth ਨੂੰ ਆਲਵੇਜ਼ ਸਪੋਰਟ ਕਰਨਾ ਚਾਹੀਦਾ।
सेवनटीन स्टेट से आए हैं यहाँ पे स्टूडेंट्स, टीचर्स, फैकल्टीज और अभी साउथ में भी करा रहे हैं ये फैप अवार्ड्स।
जी।
तो कितना इम्पोर्टेंट है स्टूडेंट्स और टीचर्स को मोटिवेटेड रखने के लिए इस तरह के अवार्ड्स को?
देखो जी, हम हमेशा ये बोलते हैं कि यूथ को सपोर्ट करना चाहिए। So this is the support actually कि जब हम उनको अवार्ड्स देते हैं तो जितने एथलीट्स हैं, मैं बहुत सारे लोगों से यहाँ पे मिला हूँ जिनके पास अ, जो रिकॉर्ड होल्डर्स हैं, सेवन सेवन गोल्ड मेडलिस्ट हैं। सो जब उनको अवार्ड्स मिलते हैं इतनी अच्छी स्टेज पे आके, जहाँ पे पॉलिटिकल सपोर्ट मिलता है, इंडस्ट्री के लोग आके सपोर्ट करते हैं, तो अपने आप ही उनको देख के और भी यूथ उस साइड पे जाता है कि हाँ, हमें स्पोर्ट्स करनी चाहिए, अच्छे काम करने चाहिए।
और जो डॉक्टर जगजीत सिंह धुरी जी का ये इनिशिएटिव था इस तरह का अवार्ड फंक्शन रखने का, अवार्ड देने का, तो उनके बारे में क्या कहना?
जी। वो बहुत अच्छा काम कर रहे हैं वो। अ, अ, मैं तो उनको मुबारक दे सकता हूँ अ, क्योंकि अ, वो काफ़ी सालों से ये कर रहे हैं, बहुत सारी फाउंडेशन उन्होंने चलाई हुई हैं। सो I think ऐसे जेम्स की हमारी सोसाइटी को बहुत ज़रूरत है।
और जो चंडीगढ़ यूनिवर्सिटी की आज आप यहाँ आए हो, आपको कैसा लगा? और चंडीगढ़ यूनिवर्सिटी अभी अभी रैंकिंग में भी नंबर वन आया है, काफ़ी सारे यू एस रैंकिंग में नंबर वन है, नेशनल नंबर वन है, हर फील्ड में प्राइवेट यूनिवर्सिटीज में नंबर वन है चंडीगढ़ यूनिवर्सिटी।
जी। जी।
तो चंडीगढ़ यूनिवर्सिटी के बारे में आप क्या कहेंगे?
First of all, this is very proud moment for me as I am also the part of Chandigarh University, being a student, being associate. So this is wonderful. Uh, ਇਹਦੇ ਪਿੱਛੇ I think ਇੱਕ ਹੀ ਰੀਜ਼ਨ ਹੈ ਕਿ hard work is the key.
Vice chancellor vice chancellor chancellor ਸਾਹਿਬ ਸਰਦਾਰ ਸਤਨਾਮ ਸਿੰਘ ਸੰਧੂ ਜੀ, ਅ, ਅ, ਉਹ ਬਹੁਤ ਦਿਨ ਰਾਤ ਇੱਕ ਕਰਦੇ ਨੇ, ਮਿਹਨਤ ਕਰਦੇ ਨੇ ਤੇ ਇਹ ਸਾਰੀ ਫੈਕਲਟੀ ਦਾ, ਸਾਰੀ ਟੀਮ ਦਾ ਇਹ ਨਤੀਜਾ। ਇੱਕ ਵੀ ਅ, ਬੰਦਾ ਜਿਹੜਾ ਉਹ ਆਪਣਾ ਐਫਰਟ ਪਾਉਣ ਤੋਂ ਪਿੱਛੇ ਨਹੀਂ ਹਟਦਾ। So that's why this this is this is going to happen.
Bhullar ਸਾਹਿਬ, ਤੁਸੀਂ ਯੂਥ ਦੀ ਗੱਲ ਕੀਤੀ, ਯੂਥ ਅੱਜ ਕੱਲ੍ਹ ਜਿਹੜਾ ਆਪਣਾ ਬਾਹਰ ਜ਼ਿਆਦਾ ਜਾ ਰਿਹਾ ਹੈ ਜੀ, ਹਾਲਾਤ ਜਿਹੜੇ ਨੇ ਬਾਹਰਲੇ ਵੀ ਕੋਈ ਠੀਕ ਨਹੀਂ ਹੈਗੇ, ਉੱਥੇ ਦੀਆਂ ਵੀ ਵੀਡੀਓ ਜਿਹੜੀਆਂ ਨੇ ਸਟੂਡੈਂਟਾਂ ਦੀਆਂ ਆ ਰਹੀਆਂ ਨੇ, ਰੋਲ ਰਹੇ ਨੇ ਸੜਕਾਂ ਦੇ ਉੱਤੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜੀ। ਮ- ਮੈਨੂੰ ਲੱਗਦਾ ਤੁਹਾਡੇ ਸਵਾਲ ਦਾ ਜਵਾਬ ਇਹ ਜਗ੍ਹਾ ਹੈ, ਆਪਾਂ ਆਲਰੇਡੀ ਉੱਥੇ ਖੜੇ ਹਾਂ ਕਿ ਜਿਹੜੇ ਚੰਗਾ ਕੰਮ ਕਰਦੇ, ਜਦੋਂ ਅਸੀਂ ਉਹਨਾਂ ਨੂੰ ਐਨਲਾਈਟਨ ਕਰਾਂਗੇ ਨਾ, ਤਾਂ ਜਿਹੜੇ ਮਾੜਾ ਕਰ ਰਹੇ ਆ ਉਹ ਆਪਣੇ ਆਪ ਚੰਗੇ ਵੱਲ ਵਧਣਗੇ।
ਪੰਜਾਬ ਦੇ ਵਿੱਚ ਕਿਉਂ ਨਹੀਂ ਰਹੇ?
ਸੋ ਸਭ ਤੋਂ ਜ਼ਰੂਰੀ ਹੈ ਇਸ ਤਰ੍ਹਾਂ ਦੇ ਅਵਾਰਡ ਫੰਕਸ਼ਨਸ ਹੋਣੇ, ਤਾਂ ਕਿ ਅ, ਜਿਹੜੇ ਮੁੰਡੇ ਗਲਤ ਰਾਹਾਂ ਤੇ ਸ਼ਾਇਦ ਚਲੇ ਵੀ ਗਏ ਆ ਜਾਂ ਜਾਣ ਦੀ ਸੋਚ ਰਹੇ ਆ, ਜਦੋਂ ਦੇਖਣਗੇ ਯਾਰ ਕਿ ਇਹ ਰਸਤਾ ਜ਼ਿਆਦਾ ਬੈਟਰ ਹੈ, ਇੱਥੇ ਸਨਮਾਨ ਵੀ ਮਿਲ ਰਿਹਾ, ਰਿਸਪੈਕਟ ਵੀ ਮਿਲ ਰਹੀ ਹੈ ਔਰ ਅਸੀਂ ਕਾਮਯਾਬ ਵੀ ਹੋ ਰਹੇ ਹਾਂ। ਸੋ I think ਕਿ ਜਿਹੜੇ ਅ, ਮੈਂ ਤਾਂ ਮੈਨੂੰ ਤਾਂ ਇਹ ਆਈਡੀਆ ਹੀ ਬਹੁਤ ਵਧੀਆ ਲੱਗਿਆ ਜਿੱਥੇ ਪਹੁੰਚ ਕੇ, ਕਿ ਆਪਾਂ ਹਮੇਸ਼ਾ ਕਹਿੰਦੇ ਆ ਕਿ ਹਨੇਰਾ ਘੱਟ ਕਰੀਏ, ਹਨੇਰਾ ਘੱਟ ਕਰੀਏ। ਮੈਨੂੰ ਲੱਗਦਾ ਚਾਨਣ ਜ਼ਿਆਦਾ ਕਰਦੀ ਤਾਂ ਹਨੇਰਾ ਆਪੇ ਹੀ ਘੱਟ ਹੋਇਆ।
ਜਿਵੇਂ ਤੁਸੀਂ ਦੇਖਦੇ ਹੋ ਕਿ ਗਾਣੇ ਦੇ ਵਿੱਚ ਗੰਦ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ, ਪਰ ਤੁਹਾਡੇ ਗਾਣੇ ਬੜੀ ਸਬਰਤਾ ਦਿਖਦੀ।
ਨਹੀਂ, ਸ- ਅ, ਹਰ ਤਰ੍ਹਾਂ ਦੇ ਗਾਣੇ ਸਾਰਿਆਂ ਨੂੰ ਕਰਨੇ ਪੈਂਦੇ ਆ। ਬਸ ਤੁਸੀਂ ਜਿੱਦਾਂ ਕਿਹਾ ਕਿ ਥੋੜਾ ਜਿਹਾ ਸੰਭਲ ਕੇ ਅ, ਚੱਲਣਾ ਚਾਹੀਦਾ। ਅਸੀਂ ਸਾਰੇ ਹੀ ਇਸ ਸਮਾਜ 'ਚ ਆ, ਅਸੀਂ ਜੋ ਪਰੋਸਦੇ ਆ ਉਹ ਘੁੰਮ ਘੁਮਾ ਕੇ ਸਾਡੇ ਤੱਕ ਪਹੁੰਚਦਾ ਹੈ। ਸੋ ਸਾਡੇ ਸਾਰਿਆਂ ਦੀ, ਚਾਹੇ ਉਹ ਕੋਈ ਆਰਟਿਸਟ ਹੈ, ਚਾਹੇ ਕੋਈ ਕਿਸੇ ਵੀ ਫੀਲਡ 'ਚ ਕੰਮ ਕਰ ਰਿਹਾ, ਸੋ ਸਾਨੂੰ ਓਨੈਸਟੀ ਤਾਂ ਇੱਕ ਅ, ਉਹ ਤੁਹਾਡਾ ਦਿਲ ਦੱਸਦਾ ਤੁਹਾਨੂੰ ਕਿ ਤੁਸੀਂ ਸਹੀ ਕਰ ਰਹੇ ਹੋ ਕਿ ਨਹੀਂ। ਸੋ ਆਪਣੇ ਦਿਲ ਦੀ ਆਵਾਜ਼ ਸੁਣਨੀ ਚਾਹੀਦੀ ਹੈ ਔਰ ਆਪਣੇ ਵੱਲੋਂ ਬੈਸਟ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਸਕੂਲ ਨੂੰ ਸਪੋਰਟਸ ਸਟੂਡੈਂਟਸ ਦੇ ਬਦੌਲਤ ਨੈਸ਼ਨਲ ਫੈਪ ਅਵਾਰਡ ਮਿਲਿਆ। ਅਸੀਂ ਬਹੁਤ ਖੁਸ਼ ਹਾਂ, ਅ, ਬਹੁਤ ਖੁਸ਼ੀ ਹੈ। ਇਸ ਤਰ੍ਹਾਂ ਦੇ ਜਿਹੜੇ ਅਵਾਰਡਸ ਨੇ, ਸਾਡੀ ਫੈਡਰੇਸ਼ਨ ਆਫ ਐਸੋਸੀਏਸ਼ਨ ਜਿਹੜੀ ਪੰਜਾਬ ਦੀ ਹੈ, ਉਹ ਉਹਨਾਂ ਦਾ ਬਹੁਤ ਇੱਕ ਵਧੀਆ ਉਪਰਾਲਾ ਹੈਗਾ ਜਿਹੜਾ ਇਸ ਤਰ੍ਹਾਂ ਦੇ ਪ੍ਰੋਗਰਾਮ ਉਹ ਕਰਵਾਉਂਦੇ ਨੇ। ਇਹਦੇ ਨਾਲ ਬੱਚਿਆਂ ਨੂੰ ਬਹੁਤ ਵੱਡੀ ਮੋਟੀਵੇਸ਼ਨ ਮਿਲਦੀ ਹੈ, ਬੱਚੇ ਨਸ਼ਿਆਂ ਤੋਂ ਵੀ ਪਰੇ ਜਾਂਦੇ ਨੇ, ਸਪੋਰਟਸ ਵੱਲ ਨੂੰ ਲੱਗਦੇ ਨੇ ਤੇ ਬਹੁਤ ਮੋਟੀਵੇਟ ਹੁੰਦੇ ਨੇ ਬੱਚੇ। ਤੇ ਬਹੁਤ ਖੁਸ਼ੀ ਹੈ ਕਿ ਸਾਡੇ ਬੱਚਿਆਂ ਨੇ ਇਸ ਅਵਾਰਡ ਦੇ ਵਿੱਚ, ਉਹਨਾਂ ਨੂੰ ਅਵਾਰਡ ਦੇ ਵਿੱਚ ਸਿਲੈਕਟ ਕੀਤਾ ਗਿਆ। ਇਹ ਜਿਹੜਾ ਅਵਾਰਡ ਹੈਗਾ, ਇਹਦਾ ਸਿਲੈਕਸ਼ਨ ਪ੍ਰੋਸੀਜਰ ਵੀ ਕਾਫੀ ਅੱਛਾ ਸੀਗਾ ਇਸ ਵਾਰੀ, ਕਿਉਂਕਿ ਫੈਪ ਦੇ ਜਿੰਨੇ ਵੀ ਮੈਂਬਰਸ ਨੇ, ਉਹਨਾਂ ਨੇ ਇੱਕ ਪ੍ਰੋਸੀਜਰ ਬਣਾਇਆ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਸਿਲੈਕਟ ਕਰਨਾ। ਬਹੁਤ ਸਾਰੇ ਸਕੂਲਸ ਨੇ ਜਿਨ੍ਹਾਂ ਨੇ ਸਪੋਰਟਸ ਕੈਟਾਗਰੀਜ਼ ਦੇ ਵਿੱਚ ਜਾਂ ਕਹੋ ਆਪਾਂ ਡਿਫਰੈਂਟ ਡਿਫਰੈਂਟ ਕੈਟਾਗਰੀਜ਼ 'ਚ ਅਪਲਾਈ ਕੀਤਾ ਸੀਗਾ। ਅਸੀਂ ਵੀ ਸਪੋਰਟਸ ਕੈਟਾਗਰੀ 'ਚ ਅਪਲਾਈ ਕੀਤਾ ਸੀ। ਉਹਦੇ ਵਿੱਚ ਸਾਡੇ ਬੱਚਿਆਂ ਦੀ ਕਾਰਜਕਾਰੀ ਕਰਕੇ ਬੱਚਿਆਂ ਨੂੰ ਸਪੋਰਟਸ ਦਾ ਅਵਾਰਡ ਮਿਲਿਆ, ਨੈਸ਼ਨਲ ਸਪੋਰਟਸ ਅਵਾਰਡ, ਅਤੇ ਸਕੂਲ ਨੂੰ ਵੀ ਅਵਾਰਡ ਮਿਲਿਆ ਤੇ ਨਾਲ ਦੀ ਨਾਲ ਸਾਡੇ ਕੋਚ ਨੂੰ ਵੀ ਅਵਾਰਡ ਮਿਲਿਆ। ਅਸੀਂ ਬਹੁਤ ਖੁਸ਼ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹੈਗੇ ਨੇ ਫੈਡਰੇਸ਼ਨ ਵੱਲੋਂ ਬਹੁਤ ਕੀਤੇ ਜਾਣ ਤੇ ਹੋਰ ਜਿਹੜੀਆਂ ਐਸੋਸੀਏਸ਼ਨ ਨੇ ਉਹ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ ਤਾਂ ਕਿ ਬੱਚਿਆਂ ਨੂੰ ਬਹੁਤ ਹੀ ਵਧੀਆ ਮੋਟੀਵੇਸ਼ਨ ਮਿਲ ਸਕੇ।
ਇਸ ਫੈਬ ਅਵਾਰਡ ਦਾ ਇੱਕੋ ਇੱਕ ਮਕਸਦ ਹੈ, ਜਿੱਥੇ ਸਕੂਲ ਦੇ ਟੀਚਰਾਂ ਨੂੰ, ਪ੍ਰਿੰਸੀਪਲ ਨੂੰ ਤੇ ਸਕੂਲਾਂ ਨੂੰ ਜਿਹੜੇ ਨੇ ਕਈ ਜਿਹੜੇ ਨੇ ਅਵਾਰਡ ਦਿੱਤੇ ਗਏ ਨੇ। ਬੱਚਿਆਂ ਨੂੰ ਜਿਹੜਾ ਹੈ ਵਧੀਆ ਸਿੱਖਿਆ ਦੇ ਵਿੱਚ ਜਿਹੜੇ ਨੰਬਰ ਲੈਣ ਦੇ ਲਈ, ਵਧੀਆ ਸਿੱਖਿਆ ਦੇਣ ਦੇ ਲਈ, ਸਕੂਲਾਂ ਦੇ ਨਾਲ ਨਾਲ ਬੱਚਿਆਂ ਨੂੰ ਵੀ ਜਿਹੜਾ ਹੈ ਮੋਟੀਵੇਟ ਕਰਨ ਦੇ ਲਈ ਉਹਨਾਂ ਨੂੰ ਇਨਾਮ ਦਿੱਤੇ ਗਏ ਨੇ। ਸਤਨਾਮ ਸਿੰਘ ਸੰਧੂ ਦਾ ਕਹਿਣਾ ਹੈ ਕਿ ਇਹੋ ਜਿਹੇ ਜਿਹੜੇ ਨੇ ਅਵਾਰਡ ਜਿਹੜੇ ਨੇ ਹੋਣੇ ਚਾਹੀਦੇ ਨੇ, ਤਾਂ ਜੋ ਸਕੂਲਾਂ ਦੇ ਵਿੱਚ ਹੌਸਲਾ ਵਧੇ ਅਤੇ ਬੱਚਿਆਂ ਦੇ ਵਿੱਚ ਵੀ ਜਿਹੜਾ ਹੈ ਮੋਟੀਵੇਟ ਕਰਨ ਦਾ ਇਹ ਸਭ ਤੋਂ ਵੱਡਾ ਇੱਕ ਤਰੀਕਾ ਹੈ। ਤੇ ਦੂਜੇ ਪਾਸੇ ਗੁਰਨਾਮ ਜਿਹੜੇ ਨੇ ਭੁੱਲਰ ਨੇ, ਗਾਇਕ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਆਪਣੇ ਏਮ ਤੇ ਜਿਹੜਾ ਹੈ ਫੋਕਸ ਰੱਖਣਾ ਚਾਹੀਦਾ, ਬੱਚਿਆਂ ਨੂੰ ਜਿਹੜਾ ਹੈ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਜਿਹੜਾ ਹੈ ਪੰਜਾਬ ਦੀ ਤਰੱਕੀ ਦੇ ਵੱਲ ਸੋਚਣਾ ਚਾਹੀਦਾ। ਜਿਹੜੇ ਬੱਚੇ ਨੌਜਵਾਨ ਨੇ ਜਿਹੜੇ ਗਲਤ ਰਸਤੇ ਤੇ ਚੱਲ ਗਏ ਨੇ, ਉਹਨਾਂ ਨੂੰ ਵੀ ਛੱਡ ਕੇ ਜਿਹੜਾ ਹੈ ਚੰਗੇ ਰਸਤੇ ਤੇ ਆਉਣਾ ਚਾਹੀਦਾ ਹੈ। ਤਾਂ ਸੋ ਦੀ ਇੱਕ ਗੱਲ ਆਪਾਂ ਕਹਿੰਦੇ ਨੇ, ਇਹੋ ਜਿਹੇ ਫੈਪ ਅਵਾਰਡ ਨੇ ਜਿਹੜੇ ਉਹ ਬੱਚਿਆਂ ਦੇ ਵਿੱਚ ਟੈਲੈਂਟ ਜਿਹੜਾ ਨੇ ਉਭਾਰ ਕੇ ਲਿਆਂਦੇ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਨੇ। ਇਹੋ ਜਿਹੇ ਜਿਹੜੇ ਨੇ ਅਵਾਰਡ ਜਿਹੜੇ ਨੇ ਹੋਣੇ ਚਾਹੀਦੇ ਨੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।